ਕਾਮ ਕ੍ਰੋਧ ਅਰ ਲੋਭ ਮੋਹ ਨਾ ਦਾ ਵੇਸਾਹੋ। ਜਨਮ ਮਰਨ ਕੀ ਟੇਕ। ਨਿਰੰਕਾਰ ਨਿਰੰਜਨ ਹਰ ਅਗਮਾ, ਕਿਆ ਕਹਿ ਗੁਣ ਗਾਈਐ। ਜਿਸ ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਗਣਤ ਅਨੇਕੈ।
ਇਹ ਜੀ ਅਸੀਂ ਸਾਰੇ ਜ਼ਿਲ੍ਹੇ ਕਿਸੇ ਨਾ ਕਿਸੇ ਟਾਈਮ ਆਪਣੇ ਪੁਲਿਸ ਦੀ ਔਰ ਜ਼ਿਲ੍ਹੇ ਦੀ ਸੁੱਖ ਸ਼ਾਂਤੀ ਲਈ ਪਾਠ ਰਖਾਂਦੇ। ਇਸੇ ਤਹਿਤ ਅਸੀਂ ਅੱਜ ਖੰਨਾ ਪੁਲਿਸ ਨੇ ਨਵਾਂ ਸਾਲ ਸ਼ੁਰੂ ਹੋਇਆ ਹੈ, ਆਪਣੇ ਖੰਨਾ ਪੁਲਿਸ ਦੇ ਸਾਰੀ ਪੁਲਿਸ ਫੋਰਸ, ਸਾਡੀ ਫੈਮਿਲੀਜ਼ ਔਰ ਖੰਨਾ ਪੁਲਿਸ, ਖੰਨਾ ਜ਼ਿਲ੍ਹੇ ਦੇ ਵਾਸੀਆਂ ਲਈ, ਸਾਰਿਆਂ ਦੀ ਖੁਸ਼ਹਾਲੀ ਲਈ ਰੱਬ ਦਾ ਨਾਮ ਲੈ ਕੇ ਅੱਜ ਆਪਣੇ ਜਿਹੜਾ SSP office ਹੈ, ਇੱਥੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਔਰ ਜਿੰਨੇ ਵੀ ਲੋਕ ਹੈ, ਉਹਨਾਂ ਨੂੰ ਅਸੀਂ ਆਪਣੇ ਆਫਿਸਰ, ਸਾਡੇ ਮੁਲਾਜ਼ਮਾਂ ਦੀ ਫੈਮਿਲੀ, ਸਾਰਿਆਂ ਨੂੰ ਕਿਹਾ ਹੈ ਵੀ ਇੱਥੇ ਆ ਕੇ ਜ਼ਰੂਰ ਤੁਸੀਂ ਮੱਥਾ ਟੇਕੋ ਔਰ ਲੰਗਰ ਛਕੋ। ਜਸਟ ਇੱਕ ਪੋਜ਼ਿਟਿਵ ਸ਼ੁਰੂਆਤ ਸਾਲ ਦੀ ਕਰਨ ਦੇ ਬਹਾਨੇ ਨਾਲ ਹੀ ਅੱਜ ਇਹ ਪਾਠ ਰਖਾਇਆ ਗਿਆ।
ਕਾਮ ਕ੍ਰੋਧ ਅਰ ਲੋਭ।
ਨਾ ਦਾ ਵਿਸਾਹੋ। ਜਨਮ ਮਰਨ ਕੀ ਟੇਕ। ਨਿਰੰਕਾਰ ਨਿਰੰਜਨ ਹਰ ਅਗਮਾ, ਕਿਆ ਕਹਿ ਗੁਣ ਗਾਈਐ। ਜਿਸ ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਗਣਤ ਅਨੇਕੈ।
ਜੀ, ਅਸੀਂ ਸਾਰੇ ਜ਼ਿਲ੍ਹੇ ਕਿਸੇ ਨਾ ਕਿਸੇ ਟਾਈਮ ਆਪਣੇ ਪੁਲਿਸ ਦੀ ਔਰ ਜ਼ਿਲ੍ਹੇ ਦੀ ਸੁੱਖ ਸ਼ਾਂਤੀ ਲਈ ਪਾਠ ਰਖਾਂਦੇ। ਇਸੇ ਤਹਿਤ ਅਸੀਂ ਅੱਜ ਖੰਨਾ ਪੁਲਿਸ ਨੇ ਨਵੇਂ ਸਾਲ ਦਾ ਨਵਾਂ ਸਾਲ ਸ਼ੁਰੂ ਹੋਇਆ ਹੈ, ਆਪਣੇ ਖੰਨਾ ਪੁਲਿਸ ਦੇ ਸਾਰੀ ਪੁਲਿਸ ਫੋਰਸ, ਸਾਡੀ ਫੈਮਿਲੀਜ਼ ਔਰ ਖੰਨਾ ਪੁਲਿਸ, ਖੰਨਾ ਜ਼ਿਲ੍ਹੇ ਦੇ ਵਾਸੀਆਂ ਲਈ, ਸਾਰਿਆਂ ਦੀ ਖੁਸ਼ਹਾਲੀ ਲਈ ਰੱਬ ਦਾ ਨਾਮ ਲੈ ਕੇ ਅੱਜ ਆਪਣੇ ਜਿਹੜਾ SSP office ਹੈ, ਇੱਥੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਔਰ ਜਿੰਨੇ ਵੀ ਲੋਕ ਹੈ, ਉਹਨਾਂ ਨੂੰ ਅਸੀਂ ਆਪਣੇ ਆਫੀਸਰ, ਸਾਡੇ ਮੁਲਾਜ਼ਮਾਂ ਦੀ ਫੈਮਿਲੀ, ਸਾਰਿਆਂ ਨੂੰ ਕਿਹਾ ਹੈ ਵੀ ਇੱਥੇ ਆ ਕੇ ਜ਼ਰੂਰ ਤੁਸੀਂ ਮੱਥਾ ਟੇਕੋ ਔਰ ਲੰਗਰ ਛਕੋ। ਜਸਟ ਇੱਕ ਪੋਜ਼ਿਟਿਵ ਸ਼ੁਰੂਆਤ ਸਾਲ ਦੀ ਕਰਨ ਦੇ ਬਹਾਨੇ ਨਾਲ ਹੀ ਅੱਜ ਇਹ ਪਾਠ ਰਖਾਇਆ ਗਿਆ।